ਨਾ ਡਾਕਟਰ ਕੋਲੇ ਜਾਊਗਾ ਤੁਹਾਡੇ ਕੋਲੇ ਆਉਂਗੇ ਜਿਹਦੇ ਕੋਲੇ ਲੋਡ ਆ ਮੈਂ ਤਾਂ ਉਸੇ ਕੋਲੇ ਜਾਊਗਾ ਨਾ ਜੀ ਸਮਝ ਨਹੀਂ ਰਹੇ ਇਸ ਕਰਕੇ ਉਹ ਮੈਂ ਕੱਲ ਵੀ ਆਇਆ ਕੱਲ ਵੀ ਗੱਲ ਕੀਤੀ ਉਹ ਕਮੇਟੀ ਵਾਲੇ ਆਏ ਸਪੀਕ ਕਰਕੇ ਸਰ ਸਾਡੇ ਸੈਂਟੀਮੈਂਟਸ ਅਰਟ ਹੋਏ ਨੇ ਅਸੀਂ ਗੁਰੂਗ੍ਰੰਥ ਸਾਹਿਬਹਾਰ ਦੀ ਜੂਰੀ ਦੇ ਵਿੱਚ ਇੱਥੇ ਬੈਠੀ ਹਾਂ ਪਿਛਲੇ 2 ਸਾਲਾਂ ਤੋਂ ਤੇ ਜਿਨ੍ਹਾਂ ਨੇ ਆਰਡਰ ਦੇ ਕੇ ਬੰਬ ਚਲਾਏ ਨੇ ਔਰ ਜਿਹੜੇ ਅਫਸਰ ਬੰਬ ਚਲਾ ਰਹੇ ਸੀ ਦੇ ਵਰ ਐਕਚੁਅਲੀ ਲਾਈਕ ਮਤਲਬ ਹੱਸ ਰਹੇ ਸੀ ਉਹ ਉਹ ਹੱਸ-ਹੱਸ ਕੇ ਚਲਾ ਰਹੇ ਸੀ ਐਵੇਂ ਭਰਾਵਾ ਪਾਕਿਸਤਾਨ ਬਣਾਉਂਦਾ ਫਿਰ ਤੁਸੀਂ ਐਦਾ ਮਤਲਬ ਅਫਗਾਨਿਸਤਾਨ ਬਣਾਤਾ ਐਦਾ ਮਤਲਬ ਵੀ ਜੀ ਇਹ ਲੋਕ ਸਾਡਾ ਵਿਤਕਰਾ ਕਰਦੇ ਨੇ ਭਰਾ ਭਰਾ ਤੇ ਬੰਬ ਨਹੀਂ ਚਲਾਏਗਾ ਭਾਜੀ ਜੈ ਪ੍ਰਕਾਸ਼ ਸਿੰਘ ਜੀ ਕਦੀ ਇਹ ਭਰਾਵਾਂ ਦੀ ਇੱਕ ਲਿਮਿਟ ਕ੍ਰਾਸ ਹੋਈ ਏ ਤੇ ਬੰਬ ਚੱਲੇ ਨੇ ਨਹੀਂ ਤੇ ਦੋ ਸਾਲ ਕਿਉਂ ਨਹੀਂ ਚੱਲੇ ਇਸ ਕਰਕੇ ਅਸੀਂ ਇਹਨੂੰ ਨਿੰਦਦੇ ਆ ਅਸੀਂ ਚਾਹੁੰਦੇ ਆ ਉਹ ਅਫਸਰਾਂ ਨਾਲ ਸਾਨੂੰ ਮਲਾਇਆ ਜਾਵੇ ਜਿਨ੍ਹਾਂ ਨੇ ਆਰਡਰ ਦਿੱਤੇ ਨੇ ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਤੁਸੀਂ ਕਿਉਂ ਦਿੱਤੇ ਅਗਰ ਤੁਸੀਂ ਦੇ ਦਿੱਤੇ ਸੀ ਕੀ ਤੁਸੀਂ ਭਰਾ ਭਰਾ ਖਤਮ ਕਰਤਾ ਫਿਰ ਰਿਲੇਸ਼ਨ ਜਿਉਂ ਕਹਿੰਦੇ ਨੇ ਹਾਂਜੀ ਕਰਤਾ ਫਿਰ ਅਸੀਂ ਵੀ ਗੱਲ ਕਰੀਏ ਆਪਣੇ ਅੱਗੇ ਨਾਲ ਅਸੀਂ ਵੀ ਪੰਥ ਦਾ ਇੱਕ ਸੱਦਾ ਦਈਏ ਓਰੇ ਪੰਥ ਸੱਦਾ ਕੇ ਵੀਰ ਜੀ ਅਸੇ ਗੁਰੂ ਗੋਬਿੰਦ ਸਿੰਘ ਜੀ ਦਾ ਪੰਥ ਹੈ ਬਿਲਕੁਲ ਕੌਮੀ ਸਾਬ ਮੋਰਚਾ ਕੌਮ ਨੇ ਲਾਇਆ ਹੋਇਆ ਹੈ ਸਾਰੇ ਜਥੇਦਾਰਾਂ ਨੂੰ ਸਾਰੀਆਂ ਟਕਸਾਲਾਂ ਨੂੰ ਸਾਰੇ ਨਿਹੰਗ ਸਿੰਘਾਂ ਨੂੰ ਸੱਦੋ ਉਰੇ ਠੀਕ ਹੈ ਨਾ ਜੀ ਜੇ ਅਗਰ ਖਨੌਰੀ ਮਾ ਪੰਚਾਇਤ ਹੋ ਸਕਦੀ ਹੈ ਇੱਥੇ ਵੀ ਹੋ ਸਕਦੀ ਸਰਜੀਤ ਜੀ ਵਰਲਡ ਸਿੱਖ ਪਾਰਲੀਮੈਂਟ ਬੁਲਾਈ ਜਾਵੇ ਸਾਰੇ ਕੈਨੇਡਾ ਯੂ ਐਸ ਏ ਲੰਡਨ ਸਾਰੇ ਸਿੱਖਾਂ ਨੂੰ ਬੁਲਾਓ ਉਰੇ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਚੰਡੀਗੜ੍ਹ ਪੁਲਿਸ ਨੇ ਮਾਰੇ ਨੇ ਬਾਈ ਮੇਰੀ ਗੱਲ ਸੁਣੋ ਇਹ ਮੈਂ ਮਸੂਰ ਇੱਕ ਡਾਇਲੌਗ ਚੱਲਦਾ ਆਇਆ ਵੀ ਖਿੜਿਆ ਫੁੱਲ گلاب ਦਾ ਚੰਡੀਗੜ੍ਹ ਪੰਜਾਬ ਦਾ ਉਹ ਚੰਡੀਗੜ੍ਹ ਵਾਲੇ ਐ ਕਰਨਗੇ ਗੁਰੂ ਤੇਗ ਬਹਾਦਰ ਜੀ ਨੇ ਸੀਧੀ ਦਿੱਤੀ ਸਾਡੇ ਲਈ ਮੁਨਕਤਾ ਲਈ ਦਿੱਤੀ ਮੁਨਕਤਾ ਲਈ ਦਿੱਤੀ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਕੁਝ ਵਾਰ ਦਿੱਤਾ ਦੇਖੋ ਮੁਨਕਤਾ ਨਹੀਂ ਮੁਨਕਤਾ ਅਸੀਂ ਅਸੀਂ ਉਸ ਧਰਤੀ ਪਰ ਅਸੀਂ ਉਸ ਧਰਤੀ ਸਾਡਾ ਕੰਮ ਹੋ ਰਿਹਾ ਤੁਹਾਡਾ ਕੰਮ ਅਸੀਂ ਇੱਕ ਭਾਈਵੰਦੀ ਲਈ ਆਏ ਇੱਥੇ ਅਸੀਂ ਇੱਕ ਦੂਜੇ ਨੂੰ ਤਾਂ ਨਹੀਂ ਮਾਰਨੀ ਆ ਨਹੀਂ ਅਸੀਂ ਦੇਖੋ ਭਾਜੀ ਗੱਲ ਕਰ ਰਹੇ ਡਿਸਕਸ਼ਨ ਹੈ ਇਹ ਇਸ ਦਾ ਅੱਛਾ ਲੈਵਲ ਸਾਡਾ ਹੈ ਤੁਸੀਂ ਅੱਛੇ ਲੈਵਲ ਦੇ ਅਫਸਰ ਹੋ ਇੱਕ ਹੋਰ ਗੱਲ ਦਾ ਜਵਾਬ ਦਿਓ ਜੀ 80 ਸਾਲ ਦੇਖੋ ਸੁਣਤਾ ਲੋ ਜੀ ਹੁਣ ਤੁਸੀਂ ਡਿਸਕਸ ਤਾਂ ਕਰਨ ਆਏ ਨਾ ਸਾਡੇ ਨਾਲ 75-80 ਸਾਲ ਹੋ ਗਏ ਦੇਸ਼ ਜਾਦ ਹੋਏ ਸਭ ਤੋਂ ਵੱਡੀ ਸਜ਼ਾ ਇਹ ਯੋਧੇ ਘੱਟ ਰਹੇ ਨੇ 35-35 ਸਾਲ ਹੋ ਗਏ ਵੀਰ ਜੀ ਅੰਦਰ ਬੈਠੇ ਸੀ ਦੱਸੋ ਇਹ ਕੋਈ ਲਾਅ ਹੈ ਤੁਸੀਂ ਦਵਾਦ ਦੋ ਇਸ ਗੱਲ ਦਾ ਵੀ ਇਹ ਕਿਹੜਾ ਲਾਅ ਹੈ ਤੁਸੀਂ ਸਾਨੂੰ ਕਿਹੜਾ ਕਨਸਟੀਟਿਊਸ਼ਨ ਕਿੱਦੇ ਚ ਲਿਖਿਆ ਹੋਇਆ ਕਿ 35 ਸਾਲ ਬਾਅਦ ਵੀ ਬੰਦੇ ਨਹੀਂ ਛੱਡਣੇ ਔਰ ਦੈਨ ਨਵੇਂ ਤੁਸੀਂ ਅਰੈਸਟ ਕਰ ਰਹੇ ਹੋ ਔਰ ਆਦਰ ਫਿਰ ਤੁਸੀਂ ਕਹੋ ਤੁਸੀਂ ਆਜ਼ਾਦ ਹੋ ਤੁਸੀਂ ਸਾਡੇ ਭਰਾ ਹੋ ਇਹ ਤਾਂ ਗੱਲਾਂ ਫਿਰ ਗੱਲਾਂ ਹੀ ਰਹਿ ਗਈਆਂ ਭਾਈ ਸਾਹਿਬ ਇੱਥੇ ਇਹ ਨਾ ਕਰੋ ਸਿੱਖਾਂ ਦੇ ਬੱਚਿਆਂ ਨੂੰ ਤੁਸੀਂ 35 ਸਾਲ ਤੋਂ ਡਕੇ ਹੋਇਆ ਦੂਜੇ ਛੱਡੀ ਜਾ ਰਹੇ ਹੋ ਇਹ ਵਿਤਕਰਾ ਹੋ ਰਿਹਾ ਇਹ ਵਿਤਕਰਾ ਹੋ ਰਿਹਾ ਅਸੀਂ ਇਹ ਕਹਿੰਦੇ ਆ ਟੀਵੀ ਅਸੀਂ ਗੱਲ ਕਰਦੇ ਆ ਤਾਂ ਇਹ ਐਸ ਪਰ ਜੇ ਭਾਜੀ ਲਜੀਵ ਗਾਂਧੀ ਦੇ ਕਾਤਲ ਛੱਡੇ ਜਾ ਸਕਦੇ ਨੇ ਉਹ ਤੇ ਪ੍ਰਧਾਨ ਮੰਤਰੀ ਸੀ ਇਹ ਕਿ ਬਦਮਾਸ਼ੀ ਆ ਇਹ ਮੁੱਖ ਮੰਤਰੀ ਦੇ ਕਾਤਲ ਨੂੰ ਕਿਉਂ ਨਹੀਂ ਕਟਕਾਰਦੇ ਓਨੀ ਛੱਡ ਰਹੇ ਔਰ ਜੇ ਹਮ ਛਡਵਾਣਾ ਚਾਹਤੇ ਹਾਂ ਸਾਹ ਹਮ ਤੇ ਟਿਕੜ ਕੀ ਔਰ ਜੱਟੇ ਆਪ ਲੋਕ ਬੰਬ ਮਾਰ ਦਿੰਦੇ ਆ ਆਪ ਲੋਕ ਗੰਦੀ ਗੰਦੀ ਗੈਸੇ ਮਾਰਦੇ ਆ ਮਿਰਚਾਂ ਦਾ ਉਹ ਪਰ ਰੱਖਾ ਸੀ चिली पाउडर था उसमें गुज्जर जी चिली पाउडर मिर्चा का पाउडर चौक चौक के मार रहे हैं तो सर आपकी आंखों में मैं मैं डालता हूं। फिर आपको मैं आप तो मेरे भाई हो आराम से बैठ के बात करो आप कहोगे यार अब दिखेगा नहीं कुछ में आँखों में तो मिर्चे हैं अजी भी ये सर आप लोगों के ਜਿਹੜੇ ਆਪ ਬਤਾਈ ਆ ਆਪ ਸਾਰਾ ਪ੍ਰੋਜੈਕਟ ਕਰਦੀ ਉਹ ਤਾਂ ਕਿੰਨਾ ਡਰਾਂਗੇ ਡਬਲ ਕੇ ਬੱਦੇ ਆ ਆਪ ਬਤਾਈਏ ਇਸ ਸੇ ਬਾਈਚਾਰਾ بڑੇਗਾ ਕਿ ਕਮ ਹੋਏਗਾ ਤੱਕ ਰਿਕਾਰਡਿੰਗ ਸਾਰਾ ਇਹਨਾਂ ਉਹ ਕਿ ਸਰਕਾਰਾਂ ਤੁਸੀਂ ਮਤਲਬ ਹੈਨਾ ਆਦਿੰਗਾ ਚਲਾ ਰਹੇ ਹੋ ਤੁਸੀਂ ਤੁਹਾਡੇ ਹੱਥੇ ਸਾਰਾ ਤੁਸੀਂ ਸਾਨੂੰ ਮਤਲਬ ਪਰਚਾ ਵੀ ਕਰ ਸਕਦੇ ਹੋ ਨਾ ਸਾਰੇ ਕੋ ਸਾਡੇ ਦੇ ਕਰ ਸਕਦਾ ਉਹ ਕਿ ਤੁਹਾਡੇ ਨਾਲ ਸਾਰਾ ਕੁਝ ਹੈਗਾ ਤੁਸੀਂ ਮਾਰ ਵੀ ਸਕਦੇ ਆ ਇਹਨੂੰ ਨਾ ਲੈ ਜਥੇਦਾਰ ਜੀ ਗੱਲ ਹੀ ਮਾਰਨ ਦਾ ਕੋਈ ਹਿਕਾਰ ਨਹੀਂ ਇਹਨੂੰ ਉਹਨੂੰ ਹੁਕਮ ਦਿੱਤਾ ਤੁਸੀਂ ਰੋਕ ਸਕਦੇ ਆ ਪਰਚਾ ਨਹੀਂ ਮਾਰੇ ਰੋਕ ਸਕਦੇ ਸਰਕਾਰ ਤੇ ਜਾ ਕੇ ਉਹਨਾਂ ਨੇ ਕਿਸੇ ਨੂੰ ਮਾਰਨ ਦਾ ਗੋਲੀ ਮਾਰ ਕੇ ਪੁੰਦੋਗੇ ਸਾਨੂੰ ਸਾਨੂੰ ਮਾਰਨਾ ਜ਼ਾਇਦ ਹੈ ਫਿਰ ਨਹੀਂ ਪ੍ਰਮਾਣਮੰਦੀ ਗੱਲ ਕਰਦਾ ਮੈਂ ਪਾਜੀ ਮੈਂ ਕਹਿੰਦਾ ਅਗਰ ਕਿਤੇ ਕੰਟਰੀ ਦੀ ਵੀ ਜੰਗ ਲੱਗ ਜੇ ਨਾ ਉਧਰ ਵੀ ਜਵਾਬ ਦੇਣਾ ਪੈਂਦਾ ਵੀ ਐਨੇ ਪਟੜ ਹੋ ਗਏ ਐਨੇ ਮਰ ਗਏ ਅਸੀਂ ਤਾਂ ਤੁਹਾਡੇ ਆ ਅਸੀਂ ਤੁਹਾਡੇ ਆ ਯਾਰ ਕੋਈ ਦੇਖੋ ਨਾ ਚੀਜ਼ ਅਸੀਂ ਕਿਉਂ ਕਹਿ ਰਹੇ ਆ ਆਪਾਂ ਅੱਜ ਇਹ ਰਸਤਾ ਬਲੌਕ ਇਸ ਕਰਕੇ ਕੀਤਾ ਕਿ ਸਾਨੂੰ ਇਸ ਚੀਜ਼ ਦਾ ਰੋਸ ਆ ਵੀ ਤੁਸੀਂ ਉ ਚੜ ਚੜ ਕੇ ਸਾਡੇ ਤੇ ਬੰਬ ਮਾਰੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਦਬੀਆਂ ਤੁਸੀਂ ਕਰ ਰਹੇ ਹੋ ਔਰ ਤੁਸੀਂ ਸਾਨੂੰ ਭਰਾ ਨਹੀਂ ਸਮਝ ਰਹੇ ਹਾਂਜੀ ਸਰ ਔਰ ਨਾ ਤੁਸੀਂ ਸਾਡੇ ਬੰਦੇ ਛੱਡ ਰਹੇ ਹੋ ਬੰਦੇ ਛੱਡੋ ਅਸੀਂ ਘਰ ਜਾਈਏ ਯਾਰ ਤੁਸੀਂ ਵੀ ਪੜੋ ਲਿਖੋ ਅਸੀਂ ਵੀ ਪੜ੍ਹੇ ਲਿਖ ਕੇ ਕੁਝ ਬਣੀਏ ਅਸੀਂ ਵੀ ਅੱਗੇ ਵਧੀਏ ਭਾਈ ਕਿਹੜੀ ਕਮਿਊਨਿਟੀ ਨਹੀਂ ਚਾਹਦੀ ਅਸੀਂ ਨਾ ਵਧੀਏ ਲੱਗ ਗਿਆ ਗੱਲ ਕਰਕੇ ਪਰ ਮੋਦੀ ਜੀ ਅਮਿਤ ਸ਼ਾਹ ਜੀ ਮੈਨੂੰ ਲੱਗਦਾ ਭਗਵੰਤ ਮਾਨ ਜੀ ਨਹੀਂ ਛੋਂਦੇ ਕਿ ਸਿੱਖਾਂ ਦੇ ਬੱਚੇ ਵਧਣ ਤਾਂ ਇੱਥੇ ਪ੍ਰਵਾਸੀ ਪ੍ਰਵਾਸੀ ਕਰਕੇ ਸਾਰੇ ਬਾਹਰ ਹੀ ਆਈ ਚੱਲਦਾ ਆਇਆ ਸਿਰੋ ਤਾਂ ਆਈ ਚੱਲਦਾ ਰਹਿੰਦਾ ਗੁੱਲਾ ਗੁੱਲਾ ਹੁੰਦਾ ਹੀ ਰਹਿੰਦਾ ਆਪਸੀ ਜਲਦੇ ਤੁਕੇ ਤਰ ਸਰ ਤੱਕ ਦੇ ਰਜੀ ਜੀ ਤੁਹਾਡੇ ਵਜਨ ਸੱਚ ਹੋ ਗਏ ਉਹਦਾ ਤੁਸੀਂ ਕਹਿੰਦੇ ਸਾਨੂੰ ਜਾਣਦੇ ਨਹੀਂ ਹੁਣ ਸਾਡਾ ਨਾਮ ਲੈ ਕੇ ਵਜਨ ਕੀਤਾ ਤੁਸੀਂ ਇਹ ਡਰਦਿਆ ਡਾਕਟਰ ਆਹ ਕਹ ਲਓ ਮਾਰੇ ਸੱਤ ਬੁਲਾਉਂਦੇ ਆ ਇਹ ਹੈ ਇਹ ਡਾਕਟਰ ਇਹਨੇ ਕਿਹਾ ਤਾਂ ਡਾਕਟਰ ਤਾਂ ਮੈਂ ਡਾਕਟਰ ਕਹਿੰਦਾ ਨਹੀਂ ਮਹਾਰਾਜ ਹੁਣ ਇਹ ਕਿਹਾ ਡਾਕਟਰ ਡਾਕਟਰ ਕਿ ਮੈਂ ਉਹ ਡਾਕਟਰ ਕਹਿੰਦਾ ਅਸੀਂ ਐਕਚੁਅਲੀ ਜਦੋਂ ਬੈੰਨੇ ਆ ਨਾ ਸਭ ਕੁ ਖੋਲ ਕੇ ਦਿਮਾਗ ਖੋਲ ਕੇ ਬੈਠੀਦਾ ਲੋਜੀਕਲੀ ਗੱਲ ਕਰਨੀ ਹੈ ਤਰੀਕੇ ਨਾਲ ਲੜਾਈ ਤਾਂ ਮਾਰੇ ਨੇ ਅਖੀਰ ਚ ਆਖ ਲਾ ਸਾਨੂੰ ਆਪਣੇ ਡਾਕਟਰ ਆਹ ਲੋਡੀਆਂ ਮਾਰੀ ਜੀ ਗੱਲ ਦੇ ਤੋਪ ਛੱਡ ਦੇਣਗੇ ਸਾਡੀ ਤੋਪ ਛੱਡੀ ਰਾਸ ਨਹੀਂ ਨਾ ਆਉਂਦੀ ਇਹਨਾਂ ਨੂੰ ਜਿੱਤੇ ਛੱਡੀ ਉਹਦੇ ਤਗਾ ਹੋ ਗਏ ਇਹਨ ਹਿੰਦਾਂ ਹੇ ਤਾਂ ਗਾਇਦੀਆਂ ਆਈਆਂ ਉਹ ਸਾਂਭੀਆਂ ਰਹਿਈਏ ਸੋ ਮੇਨ ਕੰਸਨ ਸਾਡਾ ਇਹੀ ਹੈ ਕਿ ਜਿਨ੍ਹਾਂ ਨੇ ਉਹ ਆਰਡਰ ਦਿੱਤਾ ਉਹਨਾਂ ਨਾਲ ਸਾਡੂੰ ਪਿਠਾ ਕੇ ਇੱਕ ਵਾਰੀ ਪੱਟਾ ਕਰਵਾਓ ਸਰ ਇੱਕ ਵਾਰੀ ਗੱਲਬਾਤ ਜਿਹੜੀ ਕਰਨੀ ਕਰ ਲਾਂਗੇ ਜਿਹੜਾ ਸਬਜ਼ੀ ਦੀ ਗੱਲ ਰਿਹਾ ਜਿੱਦਾਂ ਵੀ ਜੜੀ ਵੀ ਆ ਪੱਤੀਆ ਜਿਹੜਾ ਹਜੇ ਬੰਦ ਆਇਆ ਹਜੇ 25 ਤਰੀਕ ਤੱਕ ਤਾਂ ਬਿਲਕੁਲ ਸਾਡੇ ਨਾਲ ਇਸ ਬਾਰੇ ਗੱਲ ਹੀ ਨਾ ਕਰਿਓ ਜਿੰਨੇ ਚੱਕਰ ਹੈ ਮਹਾਪੰਚਾਇਤ ਹੁਣ ਓਦਾਂ ਤੱਕ ਦਾ ਅਜ ਸਾਡੇ ਨਾਲ ਇਸ ਬਾਰੇ ਤਾਂ ਗੱਲ ਹੀ ਨਾ ਕਰਿਓ ਬਾਕੀ ਸਾਡੇ ਨਾਲ ਜਿਹੜੀ ਗੱਲ ਕਰਨੀ ਉਹ ਕਰਿਓ ਹੋ ਜਾਏ ਇਹ ਨੀ ਗਮੈਂਦ ਨੀ ਰਲਿਪੈਕਮਾਟਿਕ ਆ ਥੋੜੀ ਬੋਤੀ ਦਾ ਤੂੰ ਐਨਾ ਨਹੀਂ ਬੱਤੀ ਦਰ ਉਹਦਾ ਖਾਜੋੜਾ ਕਰਨਾ ਮਹਾ ਮੰਤਰੀ ਤੋਂ ਨੋਟੇ ਕਰਾ ਅਸੀਂ ਕੱਜਲ ਹੋ ਗਈ ਜਾਈਏ ਉਹ ਨਹੀਂ ਕੋਈ ਗੱਲ ਆਪ ਹੋ ਜਾਣਾ ਅਸੀਂ ਥੋੜੀ ਦੇ ਬਾਅਦ ਤੇ ਬਾਤ ਦੀ ਗੱਲ ਕਰਾਂ ਜਿਹੜੀ ਚਲਾ ਕਰਨ ਵਾਲੀ ਅਸੀਂ ਹੁਣ ਕਰ ਲੈਣੇ ਕਰਾਂਗਾ ਧੱਕੇ ਨਾਲ ਹੀ ਪਿਆਰ ਨਾਲ ਖਿਲਾਉਂਗਾ ਆਰੇ ਮਾਉਦਰ ਨਾਲ ਗੱਲ ਕਰ ਵੀ ਉਹਨਾਂ ਨੂੰ ਆ ਰਹੇ ਉੱਥੇ ਆ ਰਹੇ ਕਰੋ ਗੱਲ ਕਰੋ ਰਾਜਾ ਜੀ ਦਾ ਬਾਈ ਜੀ ਨੂੰ ਜੀ ਆ ਪਰ ਅਸੀਂ ਉਹਨਾਂ ਨੂੰ ਹੀ ਬਰਾਬਰ ਦਵਾਂਗੇ ਭਾਈ ਪਿਆਰ ਨਾਲ ਚੱਲੂਗਾ ਤਾਂ ਪਿਆਰ ਨਾਲ ਚੱਲੂਗਾ ਤਸਵੀਰ ਕਰੋ ਹੁਣ ਵੀਰ ਜੀ ਇਹੀ ਕਹਿੰਦੇ ਵੀ ਰਸਤਾ ਖੋਲੋ ਸਰਜੀਤ ਵੀ ਕਿ ਕੋਈ ਗੱਲਬਾਤ ਨਿਪੜੀ ਵੀ ਆ ਕੀ ਕਹਿ ਰਹੇ ਨੇ ਹੁਣ ਗੱਲਬਾਤ ਤੁਹਾਡੇ ਸਾਹਮਣੇ ਹੀ ਸੀਗੀ ਜੀ ਜੈ ਪ੍ਰਕਾਸ਼ ਸਿੰਘ ਇਹ ਜਿਹੜੇ ਸੈਕਟਰ 36 ਤੋਂ ਐਸ ਐਚਓ ਆਏ ਨੇ ਫੋਰ ਨਾਲ ਇਹਨਾਂ ਦੇ ਆਏ ਨੇ ਲੈਵਲ ਦੇ ਅਫਸਰ ਪਰ ਉਹ ਇੱਕੋ ਗੱਲ ਕਹਿੰਦੇ ਨੇ ਵੀ ਜਿਹੜੀ ਵੀ ਤੁਸੀਂ ਦੱਸੋ ਵੀ ਤੁਹਾਡੀਆਂ ਕੀ ਮੰਗਾ ਨੇ ਤੇ ਅਸੀਂ ਦੱਸਿਆ ਕਿ ਜਿਹੜਾ ਕਲੈਸ਼ ਹੋਇਆ ਕਲੈਸ਼ ਬਰਾਬਰ ਦਾ ਹੁੰਦਾ ਤੇ ਜਿਹੜੇ ਵੀ ਆਪਣਾ ਗੱਡੀਆਂ ਜਿਹੜੀਆਂ ਫੜੀਆਂ ਨੇ ਇੱਕ ਤਾਂ ਉਹ ਰਿਲੀਜ਼ ਕੀਤੀਆਂ ਜਾਣ ਤੇ ਜਿਹੜੇ ਆਪਣੇ ਪਰਚੇ ਨੇ ਜਿਹੜੇ ਉਹ ਸਾਰੇ ਉਹ ਰੱਦ ਕੀਤੇ ਜਾਣ ਤੇ ਜਿਹੜੇ ਸਾਡੇ ਵੀ ਬੰਦੇ ਫੱਟੜ ਹੋਏ ਨੇ ਉਹਦਾ ਵੀ ਕੰਪਨਸੇਸ਼ਨ ਆਪਣਾ ਕੋ ਲੈਣਾ ਚਾਹੁੰਦੇ ਆ ਉਹਨਾਂ ਦਾ ਇਲਾਜ ਕੀਤਾ ਜਾਵੇ ਪ੍ਰੋਪਰਲੀ ਚੌਥੀ ਗੱਲ ਭੈਣ ਜੀ ਇਹ ਹੈਗੀ ਹੈ ਵੀ ਅਸੀਂ ਚਾਹੁੰਦੇ ਆ ਵੀ ਜਿਹੜੀਆਂ ਤੁਸੀਂ ਗੋਲੇ ਮਾਰੇ ਨੇ ਇਹ ਮੰਗਿਆ ਸਾਡੀ ਤੇ ਉਹ ਕਿਹੜੇ ਅਫਸਰ ਦੇ ਆਰਡਰ ਤੇ ਤੁਹਾਡੇ ਗੋਲੇ ਚੱਲੇ ਨੇ ਉਹ ਅਫਸਰ ਸਾਡੇ ਨਾਲ ਆ ਕੇ ਗੱਲ ਕਰੇ ਆਪਾਂ ਉਹਦੇ ਨਾਲ ਪੁੱਛਣਾ ਚਾਹੁੰਦੇ ਆ ਕਿਉਂਕਿ ਉਹਨਾਂ ਨੇ ਜਿਹੜੇ ਉਹ ਗੋਲੇ ਨੇ ਉਹ ਸਾਡੇ ਹਿੱਕ ਤੇ ਵੱਜੇ ਨੇ ਸਾਰਿਆਂ ਦੇ ਠੀਕ ਹੈ ਨਾ ਉਹ ਸਾਰੇ 500 ਤੇ ਚਲਾਏ ਗਏ ਨੇ ਜੇ ਅਸੀਂ ਚਾਹੁੰਦੇ ਆ ਵੀ ਉਹਦਾ ਜਵਾਬ ਦਿੱਤਾ ਜਾਵੇ ਤੁਸੀਂ ਸਾਡੇ ਭਰਾ ਹੋਣ ਕਰਕੇ ਵੀ ਕਿਉਂ ਚਲਾਏ ਸਦਸ ਕੋ ਤੁਸੀਂ ਦੇਖੋ ਫਿਰ ਰਸਤਾ ਤੁਹਾਡੇ ਵੱਲੋਂ ਖੋਲਿਆ ਤਾਂ ਨਹੀਂ ਜਾਊਗਾ ਅੱਜ ਤੇ ਮਤਲਬ ਹੀ ਨਹੀਂ ਪੈਦਾ ਹੁੰਦਾ ਰਸਤੇ ਦੀ ਤੇ ਗੱਲ ਹੀ ਨਹੀਂ ਹੈਗੀ ਉਹ ਕਹਿੰਦੇ ਰਸਤਾ ਖੋਲੋ ਹਾਜੀ ਤੇ ਉਹਨਾਂ ਵੀ ਨਹੀਂ ਕਿਹਾ ਹਾਂ ਕਹਿੰਦੇ ਆ ਜੇ ਅੰਦਰ ਅੰਦਰ ਜੇ ਕਹਿੰਦੇ ਆ ਬਾਹਰ ਨਹੀਂ ਆਈ ਖੋਲ ਕੇ ਗੱਲ ਕਰਨ ਆਏ ਅੱਜ ਉਹ ਇਸੇ ਕਰਕੇ ਹੀ ਹੈ ਕਿਉਂਕਿ ਰਸਤਾ ਬੰਦ ਆ ਜੈਸੀ ਉਹਨਾਂ ਦੇ ਅੱਜ ਚੁੰਡੀ ਵੱਡੀ ਤਾਂ ਸਾਡੀ ਉਹ ਸੁਣਨ ਆਏ ਆ ਤੇ ਜੇ ਹੀ ਕੰਮ ਕਮੇਟੀਆਂ ਕਰਨ ਦੇ ਇਹ ਚੁੰਡੀ ਵਢਣ ਕਿਉਂ ਨਾ ਸਰਕਾਰਾਂ ਸੁਣ ਕਿਉਂਕਿ ਇਹ ਕਹਿੰਦੀ ਐ ਕੋਹੋ ਨਹੀਂ ਗਿਆ ਉਹਨਾਂ ਨੂੰ ਤਾਂ ਹੀ ਨਹੀਂ ਉਹ ਇਹਨਾਂ ਦੀ ਗੱਲ ਸੁਣਦੇ ਮੋਰਚੇ ਦੀ ਕਾਮਯਾਬੀ ਲਈ ਇਹ ਕਰ ਰਹੇ ਆ ਸਾਨੂੰ ਆਪਾਂ ਤੇ ਤੁਹਾਡੇ ਇਹ ਚੈਨਲ ਰਾਹੀਂ ਇਹ ਵੀ ਕਵਾਂਗੇ ਕਿ ਬਾਪੂ ਹਵਾਰਾ ਜੀ ਮੈਨੂੰ ਲੱਗਦਾ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਗਿਆ ਸੀ ਪਰ ਹਜੇ ਤੱਕ ਸਾਡੇ ਕੋਲ ਨਹੀਂ ਆਏ ਉਹਨਾਂ ਨੂੰ ਵੀ ਨਾਲ ਸਾਡੇ ਬਹਿਣਾ ਚਾਹੀਦਾ ਹੋਰ ਵੀ ਜਿਹੜੇ ਇੱਥੇ ਗੁਰਮੁਖ ਪਿਆਰੇ ਜਿਹੜੇ ਮੋਰਚੇ ਦੇ ਮੋਤਵਾਰ ਪ੍ਰਬੰਧਕ ਨੇ ਉਹ ਸਾਡੇ ਨਾਲ ਆ ਕੇ ਸਗੋਂ ਸਪੋਰਟ ਕਰਨ ਸਾਡੀ ਸਾਡੀ ਬਾਹਾਂ ਨਾਲ ਇਹ ਬਾਹਾਂ ਮੋਢੇ ਨਾਲ ਮੋਢੇ ਲਾ ਕੇ ਬਹਿ ਜਾਣ ਇਹ ਅਸੀਂ ਚਾਹੁੰਦੇ ਹਾਂ